ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰੂ ਰੂਪ ਗੁਰੂ ਸਵਾਰੀ ਸਾਧ ਸੰਗਤ ਜੀ, ਆਓ ਇਤਿਹਾਸ ਨਾਲ ਜੁੜੀਏ ਔਰ ਇਤਿਹਾਸ ਮਾਤਾ ਖੀਵੀ ਜੀ ਤੇ ਇਹਨਾਂ ਦੀ ਬਾਬਤ ਆਪਾਂ ਜਾਣਕਾਰੀਆਂ ਹਾਸਲ ਕਰੀਏ। ਸਤਿਗੁਰੂ ਸੱਚੇ ਪਾਤਸ਼ਾਹ ਦੀ ਕਿਰਪਾ ਦੇ ਪਾਤਰ ਬਣੀਏ। ਔਰ ਜਿਸ ਵੇਲੇ ਇਸਤਰੀ ਪਰਦੇ ਵਿੱਚ ਰਹਿੰਦੀ ਸੀ, ਘਰ ਦੀ ਚਾਰ ਦੀਵਾਰੀ ਵਿੱਚ ਰਹਿੰਦੀ ਸੀ, ਸਾਡੇ ਸਤਿਗੁਰਾਂ ਨੇ ਇਹ ਪੰਥ ਚਲਾਇਆ ਤੇ ਪਿਆਰਿਓ, ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਨੇ ਇਸਤਰੀਆਂ ਨੂੰ ਵੀ ਜੋ ਦਰਜਾ ਦਿੱਤਾ, ਉਸ ਦੀ ਮਿਸਾਲ ਕਾਇਮ ਕੀਤੀ ਮਾਤਾ ਖੀਵੀ ਜੀ ਨੇ, ਜਿਨ੍ਹਾਂ ਨੇ ਲੰਗਰ ਦੀ ਸੇਵਾ ਸੰਭਾਲੀ ਅਤੇ ਲੋਕਾਂ ਨੂੰ ਲੰਗਰ ਬਣਾਉਣ ਛਕਾਉਣ ਦੀ ਜ਼ਿੰਮੇਵਾਰੀ ਆਪਣੇ ਸਿਰ ਤੇ ਲਈ। ਆਓ ਆਪਾਂ ਸਰਵਣ ਕਰੀਏ ਸੇਵਾ ਤੇ ਬੰਦਗੀ ਦੀ ਮਿਸਾਲ ਮਹਿਲ ਧੰਨ ਧੰਨ ਸਾਹਿਬ ਸ੍ਰੀ ਗੁਰੂ ਅੰਗਦ ਦੇਵ ਜੀ ਦੂਸਰੇ ਪਾਤਸ਼ਾਹ। ਮਾਤਾ ਖੀਵੀ ਜੀ ਦਾ ਜਨਮ ਖਡੂਰ ਦੇ ਲਾਗੇ ਪਿੰਡ ਸੰਘਰ, ਤਹਿਸੀਲ ਤਰਨਤਾਰਨ ਵਿੱਚ ਭਾਈ ਦੇਵੀ ਚੰਦ ਖੱਤਰੀ, ਜੋ ਪੇਸ਼ੇ ਵਜੋਂ ਹਟਵਾਣੀਏ ਤੇ ਸ਼ਾਹੂਕਾਰ ਸੀ, ਉਹਨਾਂ ਦੇ ਘਰ ਮਾਤਾ ਕਰਮਦੇਈ ਦੀ ਕੁੱਖੋਂ ਹੋਇਆ। ਭਾਈ ਦੇਵੀ ਚੰਦ ਦਾ ਆਸ-ਪਾਸ ਦੇ ਇਲਾਕੇ ਵਿੱਚ ਕਾਫੀ ਅਸਰ ਰਸੂਖ ਸੀ ਤੇ ਇਹ ਇੱਕ ਧਰਮੀ ਤੇ ਇਮਾਨਦਾਰ ਪੁਰਸ਼ ਕਰਕੇ ਜਾਣੇ ਜਾਂਦੇ ਸੀ। ਘਰ ਦੇ ਸੁਚੱਜੇ ਮਾਹੌਲ ਦੇ ਕਾਰਨ ਖੀਵੀ ਜੀ ਵੀ ਘਰ ਦੇ ਕੰਮਕਾਜ ਵਿੱਚ ਸੁਘੜ, ਸਰਲ, ਸਾਦੇ ਤੇ ਮਿੱਠੇ ਸੁਭਾਅ ਦੇ, ਇਹਨਾਂ ਦੇ ਅੰਗ ਅੰਗ ਵਿੱਚ ਸਮੋਇਆ ਹੋਇਆ ਸੀ। 1520 ਵਿੱਚ ਮਾਤਾ ਖੀਵੀ ਜੀ ਦਾ ਵਿਆਹ ਭਾਈ ਫੇਰੂ ਮੱਲ ਦੇ ਪੁੱਤਰ ਭਾਈ ਲਹਿਣਾ ਜੀ ਦੂਸਰੇ ਪਾਤਸ਼ਾਹ ਗੁਰੂ ਅੰਗਦ ਦੇਵ ਜੀ ਦੇ ਨਾਲ ਹੋਇਆ। ਕਿਸੇ ਵੀ ਸਮਾਜ ਦੀ ਉਚਾਈ ਦਾ ਮਾਪਦੰਡ ਉਸ ਸਮਾਜ ਵਿੱਚ ਔਰਤ ਦਾ ਦਰਜੇ ਨਾਲ ਗਿਣਿਆ ਜਾਂਦਾ ਹੈ। ਜਿਸ ਸਮਾਜ ਵਿੱਚ ਨਾਰੀ ਦੀ ਢੋਰ, ਪਸ਼ੂ, ਗਵਾਰ, ਗੁਨਾਹਾਂ ਦੀ ਪੰਡ ਤੇ ਕੁਦਰਤ ਦੀ ਮਜ਼ੇਦਾਰ ਗਲਤੀ ਕਹਿ ਕੇ ਖਿੱਲੀ ਉਡਾਈ ਜਾਂਦੀ ਹੈ, ਉਸ ਸਮਾਜ ਦੇ ਮਰਦਾਂ ਨੂੰ ਤੁਸੀਂ ਕੀ ਕਹੋਗੇ? ਇਹ ਹੀ ਕਿ ਜਿਸ ਭਾਂਡੇ ਕਰਕੇ ਤੁਸੀਂ ਹੋਂਦ ਵਿੱਚ ਆਏ ਹੋ, ਉਸੇ ਵਿੱਚ ਛੇਕ ਕਰ ਰਹੇ ਹੋ। ਸਿੱਖ ਜਗਤ ਵਿੱਚ ਮਾਤਾ ਖੀਵੀ ਸਿੱਖ ਧਰਮ ਦੇ ਪਹਿਲੇ ਇਸਤਰੀ ਪ੍ਰਚਾਰਕ ਹੋਏ, ਜਿਨ੍ਹਾਂ ਨੇ ਆਪਣੇ ਘਰ ਦੀ ਚਾਰ ਦੀਵਾਰੀ ਤੋਂ ਬਾਹਰ ਨਿਕਲ ਕੇ ਨਾ ਸਿਰਫ ਇਸਤਰੀ ਜਾਤੀ ਨੂੰ ਸੁਤੰਤਰ ਕਰਨ ਦੀ ਪਹਿਲ ਕੀਤੀ, ਬਲਕਿ ਗੁਰੂ ਨਾਨਕ ਦੇਵ ਜੀ ਵੱਲੋਂ ਸਥਾਪਿਤ ਲੰਗਰ ਦੀ ਪ੍ਰਥਾ ਨੂੰ ਅਜਿਹੇ ਸੁਚੱਜੇ ਢੰਗ ਨਾਲ ਚਲਾਇਆ, ਉਹਨਾਂ ਦੀ ਮਿਸਾਲ ਅਗਲੀਆਂ ਆਉਣ ਵਾਲੀਆਂ ਪੀੜ੍ਹੀਆਂ ਲਈ ਚਾਨਣ ਮੁਨਾਰਾ ਬਣ ਗਈ। 1669 ਵਿੱਚ ਗੁਰੂ ਨਾਨਕ ਸਾਹਿਬ ਜਿੱਥੇ ਧਰਮ, ਕੌਮਾਂ, ਨਸਲਾਂ, ਵਰਨਾਂ ਤੇ ਬੋਲੀਆਂ ਦੀ ਵਿੱਥ ਮੇਟਣ ਆਏ ਸੀ, ਉੱਥੇ ਉਹਨਾਂ ਨੇ ਇਸਤਰੀ ਜਾਤੀ ਨੂੰ ਬਰਾਬਰੀ ਦਾ ਸਤਿਕਾਰ ਦੇ ਕੇ ਗੁਰਬਾਣੀ ਦੇ ਵਿੱਚ ਦਰਜ ਕਰ ਦਿੱਤਾ ਕਿ ਸੋ ਕਿਉ ਮੰਦਾ ਆਖੀਐ ਜਿਤ ਜੰਮੇ ਰਾਜਾਨ। ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਤੇ ਗੁਰੂ ਤੇ ਭਗਤ ਦੇ ਇਲਾਵਾ ਕਿਸੇ ਦੀ ਵੀ ਉਪਮਾ ਨਹੀਂ ਹੈ, ਸਿਰਫ ਦੋ ਥਾਵਾਂ ਤੇ ਬਗੈਰ। ਇੱਕ ਰਾਮਕਲੀ ਕੀ ਵਾਰ ਜੋ ਸੱਤੇ ਤੇ ਬਲਵੰਡ ਜੀ ਨੇ ਆਖੀ, ਤੇ ਦੂਸਰਾ ਰਾਮਕਲੀ ਸੱਦ ਵਿੱਚ ਗੁਰੂ ਪਤਨੀ ਤੇ ਗੁਰੂ ਸੰਤਾਨ ਦੀ ਉਪਮਾ ਕੀਤੀ। ਬਲਵੰਡ ਜੀ ਨੇ ਇੱਕ ਪੂਰੀ ਪੌੜੀ ਗੁਰੂ ਅੰਗਦ ਸਾਹਿਬ ਜੀ ਦੀ ਸੁਪਤਨੀ ਮਾਤਾ ਖੀਵੀ ਦੀ ਉਪਮਾ ਵਿੱਚ ਲਿਖ ਦਿੱਤੀ। ਪਹਿਲੇ ਦੋ ਪੌੜੀਆਂ ਗੁਰੂ ਨਾਨਕ ਸਾਹਿਬ ਤੇ ਗੁਰੂ ਅੰਗਦ ਦੇਵ ਜੀ ਬਾਰੇ ਲਿਖ ਕੇ, ਜਿਸ ਵਿੱਚ ਗੁਰੂ ਸ਼ਬਦ ਤੇ ਲੰਗਰ ਦਾ ਜ਼ਿਕਰ ਕਰਦੇ ਹੋਏ ਤੀਜੀ ਪੌੜੀ ਵਿੱਚ ਉਹਨਾਂ ਨੇ ਮਾਤਾ ਖੀਵੀ ਦਾ ਜ਼ਿਕਰ ਕਰਕੇ ਲਿਖ ਦਿੱਤਾ, ਉਧਰ ਆਤਮਿਕ ਖੁਰਾਕ ਨਾਮ ਰਸ ਤੇ ਸ਼ਬਦ ਦੀ ਦੌਲਤ ਸ੍ਰੀ ਗੁਰੂ ਅੰਗਦ ਦੇਵ ਜੀ ਖੁੱਲ੍ਹੇ ਹੱਥੀਂ ਵੰਡੀ ਜਾ ਰਹੇ ਸੀ, ਇੱਧਰ ਮਾਤਾ ਖੀਵੀ ਜਿਸਮਾਨੀ ਖੁਰਾਕ ਦੁੱਧ, ਘਿਓ ਤੇ ਖੀਰ ਲੰਗਰ ਵਿੱਚ ਵੰਡੀ ਜਾ ਰਹੀ ਸੀ। ਕਿਤਨੀ ਕਰੜੀ ਸੀ ਘਾਲਣਾ ਤੇ ਉਹਨਾਂ ਦੀ ਜ਼ਿੰਮੇਵਾਰੀ। ਪਏ ਕਬੂਲ ਖਸਮ ਨਾਲ ਜਾਂ ਘਾਲ ਮਰਦੀ ਘਾਲੀ, ਮਾਤਾ ਖੀਵੀ ਸੋ ਸੇ ਜਿਨ ਗੋਹੇ ਉਠਾਲੀ। ਬਲਵੰਡ ਦੇ ਆਪਣੇ ਸ਼ਬਦਾਂ ਵਿੱਚ ਮਾਤਾ ਖੀਵੀ ਆਪਣੇ ਪਤੀ ਵਾਂਗ ਬਹੁਤ ਭਲੇ ਇਨਸਾਨ ਸੀ। ਉਹਨਾਂ ਦੀ ਛਾਂ ਪੁੱਤਰਾਂ ਵਾਂਗ ਸੰਘਣੀ ਤੇ ਠੰਡੀ ਸੀ। ਜਿਤਨੀ ਮਿੱਠੀ ਖੀਰ ਸੀ, ਉਤਨੇ ਹੀ ਮਿੱਠੇ ਉਹਨਾਂ ਦੇ ਬੋਲ ਸਨ। ਪਰ ਇੱਕ ਨੂੰ ਬੜੇ ਪਿਆਰ ਨਾਲ ਲੰਗਰ ਖਵਾਉਂਦੇ, ਹਰ ਇੱਕ ਨੂੰ। ਜੇ ਕਿਸੇ ਗਰੀਬ ਗੁਰਬੇ ਨੂੰ ਮਾੜੀ ਹਾਲਤ ਵਿੱਚ ਦੇਖਦੇ, ਚੁੱਪਚਾਪ ਉਹਦੀ ਜੇਬ ਵਿੱਚ ਪੈਸੇ ਵੀ ਪਾ ਦਿੰਦੇ। ਬੰਦਗੀ ਤੇ ਸੇਵਾ ਸਿਮਰਨ ਦੀ ਪੁੰਜ ਮਾਤਾ ਖੀਵੀ ਜੀ ਬਾਰੇ ਲਿਖਦੇ ਨੇ, ਬਲਵੰਡ ਖੀਵੀ ਨੇਕ ਜਨ, ਜਿਸ ਬਹੁਤੀ ਛਾਉ ਪਤਰਾਲੀ, ਲੰਗਰ ਦੌਲਤ ਵੰਡੀਏ, ਰਸ ਅੰਮ੍ਰਿਤ ਖੀਰ ਘਿਆਲੀ, ਗੁਰਸਿੱਖਾਂ ਕੇ ਮੁਖ ਉਜਲੇ, ਮਨਮੁਖ ਥੀਏ ਪਰਾਲੀ। ਪਿਆਰਿਓ, ਮਾਤਾ ਖੀਵੀ ਦਾ ਯੋਗਦਾਨ ਸਿੱਖ ਧਰਮ ਦੇ ਵਿੱਚ ਬਹੁਤ ਵੱਡਾ ਯੋਗਦਾਨ ਹੈ ਔਰ ਲੰਗਰ ਦੀ ਪ੍ਰਥਾ ਨੂੰ ਚਲਾਉਣ ਵਾਲੇ, ਲੰਗਰ ਵੰਡਣ ਵਾਲੇ, ਲੰਗਰ ਖਵਾਉਣ ਵਾਲੇ, ਮਿੱਠ ਬੋਲੜੇ ਅਤੇ ਲੰਗਰ ਦੀਆਂ ਸੇਵਾਵਾਂ ਸ਼ੁਰੂ ਕਰਕੇ ਸਿੱਖ ਕੌਮ ਦੇ ਵਿੱਚ ਇੱਕ ਮੀਲ ਥੰਮ੍ਹ ਗੱਡਿਆ। ਇਸੇ ਕਰਕੇ ਹੀ ਕਿਹਾ ਗਿਆ ਕਿ ਗੋਇੰਦਵਾਲ ਜਾਂ ਕਹਿ ਲਓ ਖਡੂਰ ਸਾਹਿਬ ਦੀ ਧਰਤੀ ਦੇ ਉੱਤੇ ਮਾਤਾ ਖੀਵੀ ਜੀ ਦੇ ਵੱਲੋਂ ਚਲਾਏ ਹੋਏ ਲੰਗਰ ਅੱਜ ਵੀ ਨਗਰਾਂ ਦੇ ਵਿੱਚੋਂ ਖੀਰਾਂ ਬਣ ਕੇ ਆਉਂਦੀਆਂ ਨੇ ਜਾਂ ਇੱਥੇ ਦੁੱਧ ਆ ਕੇ ਖੀਰ ਬਣ ਕੇ ਸੰਗਤਾਂ ਦੇ ਵਿੱਚ ਵਰਤਾਈ ਜਾਂਦੀ ਹੈ, ਜੋ ਕਿ ਅੱਜ ਵੀ ਅਤੁੱਟ ਲੰਗਰ ਚੱਲਦੇ ਨੇ। ਸਤਿਗੁਰੂ ਸੱਚੇ ਪਾਤਸ਼ਾਹ ਕਿਰਪਾ ਕਰਨ, ਹੋਈਆਂ ਭੁੱਲਾਂ ਨੂੰ ਨਾ ਚਿਤਾਰੀਏ ਜੀ, ਗੱਜ ਕੇ ਫਤਿਹ ਗਜਾਈਏ। ਵਾਹ।